ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਏ ਤੇ ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ ਸਾਨੂੰ।
ਮੇਰਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ, ਮੇਰਾ ਤੇ ਘਰ ਵਾਲਾ ਹੀ ਮੇਰਾ ਸਹਾਰਾ ਏ।
ਤੇ ਫਾਟਕ ਦੇ ਉੱਪਰ ਸਰ ਇੱਕ ਟਰੱਕ ਆਇਆ ਜੀ ਦੂਸਰੀ ਸਾਈਡ ਤੋਂ, ਤੇ ਟਰੱਕ ਨਾਲ ਇਹਨਾਂ ਦੀ ਹਿੱਟ ਹੋਣ ਕਰਕੇ ਇਹ ਰਮਨ ਦੀ ਤੇ ਮੌਕੇ ਤੇ ਮੌਤ ਹੋ ਗਈ ਹੈ ਜੀ।
ਹੈਪੀ ਮੇਰਾ ਨਾਂ ਜੀ।
ਅਹ ਕਿਹੜੀ ਜਗ੍ਹਾ ਤੋਂ ਜੇ?
ਜੰਡਿਆਲਾ ਗੁਰੂ ਜੋਤੀਸਰ ਰੋਡ, ਲਵਲੀ ਪ੍ਰਧਾਨ ਦੇ ਲਾਗੇ ਘਰ।
ਇਹ ਜਿਹੜਾ ਗੈਰੀ ਮੰਡੀ ਫਾਟਕ ਦੇ ਉੱਤੇ ਐਕਸੀਡੈਂਟ ਹੋਇਆ ਵਾ ਵੀਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਤਾਏ ਦਾ ਮੁੰਡਾ ਹੈ ਮੇਰੇ ਜੀ, ਸਰਕਾਰੀ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ।
ਤੇ ਕੀ ਕੰਮ ਕਰਦੇ ਨੇ?
ਸਰਕਾਰੀ ਨੌਕਰੀ ਕਰਦੇ।
ਇਹ ਕਿੱਥੋਂ ਆ ਰਹੇ ਸੀ ਭਾਜੀ?
ਇਹ ਪੈਲਸ ਚ ਆਉਂਦੇ ਸੋਈ ਫਾਰਮ ਚ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਉੱਥੇ ਵੀ ਮੁੰ- ਕਿਸੇ ਨੇ ਦੱਸਿਆ ਇਦਾਂ ਤੁਹਾਡੇ ਵਰਗੇ ਨਹੀਂ ਤੇ ਤੁਹਾਡੇ ਬਲਦਾਂ ਦਾ ਮੁੰਡਾ ਤੇ ਤੁਹਾਡੇ ਏਦਾਂ ਏਦਾਂ। ਹਾਂਜੀ।
ਅਹ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਏ ਤੇ ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਬਲਡਾ ਬਲਦ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹ ਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ ਤੇ ਉਹ ਸਾਡੇ ਬੰਦੇ ਨਿਕਲੇ ਕੁੜੀ ਆ, ਤਾਏ ਦਾ ਮੁੰਡਾ ਮੇਰੇ ਦਾ ਇਹ ਸਰਕਾਰੀ ਨੌ- ਨਹੀਂ ਭਾਈ।
ਉਸ ਟਰੱਕ ਡਰਾਈਵਰ ਦਾ ਤੁਹਾਨੂੰ ਭਾਜੀ ਪਤਾ ਲੱਗਾ? ਉਸ ਗੱਡੀ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਈ, ਕਹਿੰਦੇ ਗੱਡੀ ਗੱਡੀ ਕਹਿੰਦੇ ਘੇਰੀ ਆ ਇੱਥੇ, ਮੁੰਡਾ ਬੰਦਾ ਇੱਥੇ ਹੀ ਆ।
ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ ਤੁਸੀਂ?
ਕੀ ਮਤਲਬ ਮਿਲਣੀ ਚਾਹੀਦੀ ਹੈ ਜੀ।
ਹਾਂਜੀ।
ਸਜ਼ਾ ਮਿਲਣੀ ਚਾਹੀਦੀ ਉਹਨੂੰ ਪੂਰੀ, ਮਤਲਬ ਉਹਦੀ ਕੀ ਗਲਤੀ, ਉਹਨੇ ਸਜ਼ਾ ਮਿਲਣੀ ਚਾਹੀਦੀ ਆ।
ਤੇ ਉਹ ਜਿਹੜੇ ਇਹਨਾਂ ਦੇ ਨਾਲ ਕੌਣ ਕੌਣ ਸੀ?
ਉਹ ਮੇਰੀ ਤਾਈ ਸੀ ਇੱਕ ਤੇ ਮੇਰੇ ਤਾਏ ਦਾ ਮੁੰਡਾ ਆ।
ਤਾਈ ਦੀ ਕੀ ਅਹ, ਕਿਸ ਹਾਲਤ ਵਿੱਚ ਨੇ?
ਤਾਈ ਮੇਰੀ ਨਾਲ ਹੀ ਆਈ, ਇੰਨਾ ਨਹੀਂ ਮੈਨੂੰ ਪਤਾ, ਮੈਂ ਤਾਂ ਜੰਡਿਆਲੇ 'ਚ ਪਤਾ ਲੱਗਾ ਤੇ ਇੱਦਾਂ ਇੱਦਾਂ ਤੁਹਾਡੇ ਬਰਾਦਰੀ ਦੇ ਬੰਦੇ ਐਕਸੀਡੈਂਟ ਹੋ ਗਿਆ ਕਾਲਾ।
ਬ- ਬੱਚਾ ਜਿਹੜਾ ਕੋਈ ਛੋਟਾ ਅਹ, ਛੋਟਾ ਦੱਸ ਰਹੇ ਨਾਲ,
ਤਾਏ ਮੇਰੇ ਦਾ ਇਹ ਭਤੀਜਾ ਸੀ ਮੇਰਾ ਮੁੰਡਾ।
ਉਹ ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਨਾਲ ਆ?
ਪਰ ਉਮਰ ਤੇ ਹੈਗੀ ਅੱਠ ਸੱਤ ਅੱਠ ਸਾਲ ਉਮਰ ਹੋਣੀ, ਪੰਜ ਸੱਤ ਸਾਲ।
ਤਾਈ ਦੇ ਨਾਂ ਦਾ ਪਤਾ ਤੁਹਾਨੂੰ?
ਹਾਂਜੀ, ਸੁਮਿਤਰਾ।
ਕੀ ਨਾਂ?
ਸੁਮਿਤਰਾ।
ਤੇ ਇਸ ਜਿਹੜੀ ਜਿਹਦੀ ਮ੍ਰਿਤਕ ਦੀ ਮੌਤ ਹੋਈ ਦਾ ਕੀ ਨਾਂ ਜੀ?
ਇਹਦਾ ਨਾਂ ਰਮਨ।
ਓਕੇ ਭਾਜੀ।
ਹਾਂਜੀ, ਕੀ ਨਾਂ ਹੈਗਾ ਜੀ?
ਪ੍ਰਿਆ।
ਆਹ ਕਿਸ ਤਰ੍ਹਾਂ ਐਕਸੀਡੈਂਟ ਦੀ ਘਟਨਾ ਵਾਪਰੀ, ਕੀ ਗੱਲ ਹੋਈ ਆ?
ਸਰ, ਮੰਮੀ ਨੂੰ ਕੰਮ ਤੋਂ ਲੈਣ ਗਏ ਸੀ। ਆਪ ਜੋਬ ਤੋਂ ਆਏ ਬਾਅਦ ਉਹਨਾਂ ਮੈਨੂੰ ਲੈਣ ਗਏ ਸੀ ਕੰਮ ਤੋਂ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਪੰਜ ਕੁ ਵਜੇ।
ਪੰਜ ਕੁ ਵਜੇ ਦੀ ਘਟਨਾ ਵਾ।
ਆ ਗਏ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ, ਸਾਡਾ ਬੇਟਾ ਨਾਲ ਛੋਟਾ ਜਿੰਨਾ ਦਾ ਪੱਟ ਟੁੱਟ ਗਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੱਸ ਦੋ ਜਾ ਕੇ।
ਉਹ ਕਿੰਨੇ ਕੁ ਸਾਲਾਂ ਦਾ ਬੇਟਾ ਤੁਹਾਡਾ?
ਅੱਠਾਂ ਸਾਲਾਂ ਦਾ ਵਾ।
ਅੱਠ ਸਾਲਾਂ ਦਾ ਬੇਟਾ ਵਾ।
ਹਾਂਜੀ।
ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ?
ਨਹੀਂ, ਮੰਮੀ ਦੀ ਰਾਹ 'ਚ ਜਾਂਦੇ ਜਾਂਦੇ ਮੇਰੇ ਹਸਬੰਡ ਦੇ ਮੌਕੇ ਤੇ ਆ ਕੇ ਹੁੰਦਾ।
ਮੁੰਡੇ ਦੀ ਕਿੰਨੀ ਉਮਰ ਹੈ?
ਅੱਠ ਸਾਲ ਦਾ, ਅੱਠ ਸਾਲ।
ਮ- ਜਿਨ੍ਹਾਂ ਦੀ ਡੈਥ ਹੋਈ ਉਹ ਉਹ ਤੁਹਾਡੇ ਹਸਬੈਂਡ ਹੀ?
ਮੇਰੇ ਹਸਬੈਂਡ ਨੇ।
ਕਿੰਨੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਨਾਂ ਦੀ ਹੈਗੀ ਤੇਈ ਸਾਲ।
ਤੇਈ ਸਾਲ ਉਮਰ ਸੀ।
ਹਾਂਜੀ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੈਂ ਤਾਂ ਨਿਆਂ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਘਰ ਉਜਾੜਿਆ ਹੋਵੇ ਉਹ ਚੜ ਜਾਣਗੇ ਤੇ ਮੇਰਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ, ਮੇਰਾ ਤੇ ਘਰ ਵਾਲਾ ਹੀ ਮੇਰਾ ਸਹਾਰਾ ਏ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਸਰ ਰਕੇਸ਼ ਕੁਮਾਰ ਤੇ ਇਹ ਮੇਰੀ ਭੂਆ ਜੀ ਸੀ, ਮੇਰੇ ਭੂਆ ਜੀ ਦਾ ਲੜਕਾ ਸੀ। ਹਾਂਜੀ, ਤੇ ਇਹ ਸਰ ਇੱਥੋਂ ਆ ਰਹੇ ਸੀ ਕਿਤੋਂ, ਮਤਲਬ ਦਵਾਈ ਲੈ ਕੇ ਆ ਰਹੇ ਸੀਗੇ ਜੀ। ਉਹ ਨਾਲ ਬੱਚਾ ਛੋਟਾ ਢਿੱਲਾ, ਉਹ ਦਵਾਈ ਲੈ ਕੇ ਆ ਰਿਹਾ ਤੇ ਉੱਥੋਂ ਸਰ ਰੌਂਗ ਸਾਈਡ ਲਿਆ ਕੇ ਟਰੱਕ ਵਾਲੇ ਨੇ, ਵੇਖੋ ਵੀਡੀਓ ਚੰਗੀ ਤਰ੍ਹਾਂ ਦੇਖ ਲਓ, ਇਹ ਬਿਲਕੁਲ ਆਪਣੇ ਹੱਥ ਆ ਸੀ ਤੇ ਦੂਜਾ ਟਰੱਕ ਜਿਹੜਾ ਰੌਂਗ ਸਾਈਡ ਸੀ, ਸ਼ਾਇਦ ਕੀ ਪਤਾ ਹੋ ਸਕਦਾ ਵੀ ਉਹਨੇ ਨਸ਼ਾ ਪਤਾ ਕੀਤਾ ਹੋਵੇ ਤੇ ਉਹਨੇ ਸਰ ਬਿਲਕੁਲ ਉੱਪਰ ਚੜਾਤਾ। ਵੇਖੋ ਮੋਟਰਸਾਈਕਲ ਦਾ ਵੀ ਬਹੁਤ ਬੁਰਾ ਹਾਲ ਕੀਤਾ ਹੋਇਆ, ਮੋਟਰਸਾਈਕਲ ਬਿਲਕੁਲ ਚੂਰਨਾ ਕਰਤਾ।
ਉੱਪਰ ਚੜਾਤਾ, ਨਾਲ ਸਿਰ ਵੀ ਲੱਥ ਗਿਆ।
ਹਾਂ, ਤੇ ਸਿਰ ਦਾ ਵੇਖੋ ਤੁਸੀਂ ਵੇਖਿਆ ਇੰਨਾ ਪੋਚ ਲਿਆ, ਫੋਟੋ ਖਿੱਚੀ, ਬਹੁਤ ਬੁਰਾ ਹਾਲ ਹੈ।
ਹਾਂਜੀ, ਵਿੱਚ ਵੀ ਗਿਆ।
ਤੇ ਇਹ
ਟਰੱਕ ਵਾਲਾ ਜਿਹੜਾ ਉਸ ਇਸ ਟਾਈਮ ਕਿੱਥੇ?
ਟਰੱਕ ਵਾਲਾ ਸਰ ਅਰੈਸਟ ਕੀਤਾ ਹੋਇਆ ਆਪਣੇ ਆਪ ਮੁਲਾਜ਼ਮ ਭਰਾਵਾਂ ਨੇ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂਜੀ ਹਾਂਜੀ ਸਰ, ਮ- ਮੁਲਾਜ਼ਮ ਪੂਰਾ ਆਪਣਾ ਇਸ ਟਾਈਮ ਸਾਥ ਦੇਣੇ ਆ ਤੇ ਪਰ ਉਹ ਇਹਨਾਂ ਦੇ ਕੋਲ ਬੇਨਤੀ ਹੈ ਹੱਥ ਜੋੜ ਕੇ ਵੀ ਸਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱ- ਦਿੱਤੀ ਜਾਵੇ, ਕਿਉਂਕਿ ਘਰ ਤੇ ਬਰਬਾਦ ਹੋ ਗਿਆ ਸਰ, ਮੰਮੀ ਵੀ ਪੂਰੀ ਹੋ ਗਈ, ਬ- ਨਾਲ ਬੇਟੇ ਦਾ ਵੀ ਪਤਾ ਕੋਈ ਨਹੀਂ ਹੁੰਦਾ, ਬੱਚੇ ਬੱਚੇ ਦਾ ਵੀ ਕੁਝ ਕਹਿ ਨਹੀਂ ਸਕਦੇ ਤੇ ਆਪ ਦੇ ਮੌਕੇ ਤੇ ਹੀ ਇੱਦਾਂ ਹੋ ਗਿਆ ਨਾ।
ਹਾਂਜੀ ਸਰ,
ਮੈਂ ਜਿਨ੍ਹਾਂ ਦੀ ਮੌਤ ਹੋ ਗਈ ਉਹਨਾਂ ਦੀ ਉਮਰ ਕਿੰਨੀ ਸੀ ਸਰ?
ਉਹਨਾਂ ਦੀ ਕੋਈ ਚੌਵੀ ਸਾਲ ਹੋਏਗੀ ਸਰ।
ਤੇ ਜਿਹੜੇ ਇਹਨਾਂ ਦੇ ਮਾਤਾ ਜੀ ਸੁਮਿਤਰਾ ਕੌਰ, ਉਹਨਾਂ ਦੀ ਉਮਰ ਕਿੰਨੀ ਸੀ?
ਉਹਨਾਂ ਦੀ ਲੈ ਕੇ ਚਲੋ ਪੰਜਾਹ ਪੰਜਾਹ ਪਚਵੰਜਾ ਆਈਡੀ ਇੰਨੇ ਹੋ ਗਏ, ਇਸ ਤੋਂ ਵੱਧ ਨਹੀਂ।
ਪੰਜਾਹ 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 ਪਚਵੰਜਾ।
ਹਾਂਜੀ, ਅਸੀਂ ਅਸੀਂ ਇਹ ਆਪਣੇ ਜੰਡਿਆਲਾ ਗੁਰੂ ਤੇ ਵੈਰਵਾ ਉੱਥੇ ਗਊਸ਼ਾਲਾ ਰੋਡ, ਮਾਤਾ ਰਾਣੀ ਦੇ ਬੈਕ ਸਾਈਡ, ਠੀਕ ਹੈ ਜੀ। ਉਹ ਜਿਹੜਾ ਕੀ ਨਾਂ ਜਿਹਾ, ਟਾਟਾ ਟਾਟਾ ਲੱਗਾ ਹੋਇਆ ਅੱਛਾ ਜੀ ਦਫ਼ਤਰ, ਉਹਦੇ ਬਿਲਕੁਲ ਨਜ਼ਦੀਕ ਰਹਿੰਦੇ ਸਰ।
ਨਹੀਂ ਨਹੀਂ, ਅਸਾਈ ਦਫ਼ਤਰ।
ਤੇ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਗਰੀਬ ਬੰਦੇ ਆ ਤੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਸਾਡੀ ਸੁਣਵਾਈ ਹੋਣੀ ਚਾਹੀਦੀ।
ਹਾਂਜੀ, ਠੀਕ ਹੈ ਜੀ।
Thank you. ਹਾਂਜੀ ਸਰ, ਸ਼ੁਭ ਨਾਮ
ਹਾਂਜੀ, ਏਐਸਆਈ ਕੁਲਵਿੰਦਰ ਸਿੰਘ ਜੀ।
ਸਰ। ਪਿੰਡ ਗਹਿਰੀ ਮੰਡੀ ਵਿਖੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਲੜਕਾ ਰਮਨ ਕੁਮਾਰ, ਇਹਨਾਂ ਦੀ ਮਦਰ ਸੁਮਿਤਰਾ ਤੇ ਬੇਟਾ ਲਖਨ ਜੀ, ਇਹ ਇਧਰੋਂ ਆਪਣੀ ਬਾਈਕ ਤੇ ਆ ਰਹੇ ਸੀਗੇ, ਪਿੰਡ ਭੰਗਵਾ ਤੋਂ ਗਹਿਰੀ ਕਸਬੇ ਨੂੰ ਜਾ ਰਹੇ ਸੀ ਤੇ ਫਾਟਕ ਦੇ ਉੱਪਰ ਸਰ ਇੱਕ ਟਰੱਕ ਆਇਆ ਜੀ ਦੂਸਰੀ ਸਾਈਡ ਤੋਂ, ਤੇ ਟਰੱਕ ਨਾਲ ਇਹਨਾਂ ਦੀ ਹਿੱਟ ਹੋਣ ਕਰਕੇ ਇਹ ਰਮਨ ਦੀ ਤੇ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਨਾਂ ਦੀ ਮਿਸਜ ਨੂੰ ਤੇ ਸੌਰੀ ਸੌਰੀ ਇਹਨਾਂ ਦੀ ਮਦਰ ਸੁਮਿਤਰਾ ਜੀ ਤੇ ਬੇਟਾ ਲਖਨ ਜੀ, ਉਹ ਇੱਕ ਸੌ ਅੱਠ ਜਰੀਏ ਸਰ ਗੁਰੂ ਨਾਨਕ ਹਸਪੀਟਲ ਇਲਾਜ ਲਈ ਭੇਜਤੇ ਆ ਜੀ। ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਇਹਨਾਂ ਦਾ ਕਹਿਣਾ ਹੈ ਜੀ ਕਿ ਸੁਮਿਤਰਾ ਦੀ ਵੀ ਮਤਲਬ ਮੌ- ਅਹ ਮੌਤ ਹੋ ਗਈ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਉਹਦੇ ਡਾਕਟਰ ਸਾਹਿਬ ਡਿਕਲੇਅਰ ਕਰੇਗਾ ਜੀ।
Thank you sir.